ਸੋ ਸਵਾਗਤ ਕਰਦੇ ਹਾਂ ਜੀ ਤੁਹਾਡਾ ਸਾਡੇ ਇਸ ਚੈਨਲ ਦੇ ਉੱਤੇ। ਮੈਂ ਹਾਂ ਤੁਹਾਡਾ ਆਪਣਾ ਗੋਬਿੰਦ ਰਾਏ ਤੇ ਜਲੰਧਰ ਸ਼ਹਿਰ ਦੇ ਵਿੱਚ ਖੜੇ ਹਾਂ ਸਕੂਲ ਆਫ ਐਮੀਨੈਂਸ ਵਿੱਚ ਲਾਡੋਵਾਲੀ ਰੋਡ ਦੇ ਉੱਤੇ, ਜਿੱਥੇ ਅੱਜ ਡਿਸਟ੍ਰਿਕਟ ਲੈਵਲ ਦਾ ਕਰਾਟੇ ਚੈਂਪੀਅਨਸ਼ਿਪ ਹੋ ਰਹੀ ਹੈ। ਸੋ ਮੇਰੇ ਨਾਲ ਨਕੋਦਰ, ਮਹਿਤਪੁਰ, ਸ਼ਾਹਕੋਟ ਤੋਂ ਔਰ ਜਲੰਧਰ ਤੋਂ ਸਾਡੇ ਸੀਨੀਅਰ ਕਰਾਟੇ ਕੋਚ ਚਰਨਜੀਤ ਭਾਜੀ ਵੀ, ਰੇਸ਼ਮ ਭਾਜੀ ਤੇ ਭਾਜੀ ਵੀ ਸਾਰੇ ਖੜੇ ਆ। ਸੋ ਡਿਸਟ੍ਰਿਕਟ ਲੈਵਲ ਤੇ ਜਿਹੜੀ ਕੰਪੀਟੀਸ਼ਨ ਹੋਊਗਾ, ਇਹਦੇ ਵਿੱਚ ਜਿਹੜੇ ਵੀ ਬੱਚੇ ਜਿੱਤਣਗੇ ਉਹ ਸਟੇਟ ਲੈਵਲ ਤੱਕ ਜਾਣਗੇ। ਸੋ ਸਟੇਟ ਲੈਵਲ ਦੇ ਵਿੱਚ ਜ- ਜਿੱਤਣ ਤੋਂ ਬਾਅਦ ਬੱਚਿਆਂ ਲਈ ਬਹੁਤ ਵਧੀਆ ਵਧੀਆ ਗਵਰਨਮੈਂਟ ਵੱਲੋਂ ਜਿਹੜੀਆਂ ਸੁਗਾਤਾਂ ਹੋਣਗੀਆਂ, ਕੈਸ਼ ਪ੍ਰਾਈਜ਼ ਹੋਊਗਾ ਔਰ ਬੱਚਿਆਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਸ ਜਿ- ਜਿੱਤ ਦਾ ਬੈਨੀਫਿਟ ਵੀ ਹੋਊਗਾ। ਆਓ ਵੇਖਦੇ ਹਾਂ ਇਸ ਸਾਰੇ ਕ- ਕਰਾਟੇ ਕੰਪੀਟੀਸ਼ਨ ਦੀਆਂ ਕੁਝ ਝਲਕੀਆਂ। ਹਾਂਜੀ ਚਰਨਜੀਤ ਸਿੰਘ ਜੀ, ਕਿੱਦਾਂ ਅੱਜ ਡਿਸਟ੍ਰਿਕਟ ਲੈਵਲ ਤੇ ਕਰਾਟੇ ਚੈਂਪੀਅਨਸ਼ਿਪ ਤੇ ਆਏ ਹੋ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਸਰ ਸ- ਸਾਰੇ ਨੂੰ। ਅੱਜ ਅਸੀਂ ਇੱਥੇ ਬਲਾਕ ਲੈਵਲ ਤੋਂ ਬਾਅਦ ਜਿਹੜੇ ਬੱਚੇ ਸਿਲੈਕਟ ਹੋਏ ਨੇ, ਉਹ ਡਿਸਟ੍ਰਿਕਟ ਖੇਡਣ ਵਾਸਤੇ ਆਏ ਨੇ। ਅੱਜ ਉਸ ਟੂਰਨਾਮੈਂਟ ਵਾਸਤੇ ਇੱਥੇ ਜਿੰਨੀਆਂ ਵੀ ਟੀਮਾਂ ਆਈਆਂ, ਬਹੁਤ ਜਲਦੀ ਥੋੜ੍ਹੇ ਟਾਈਮ ਵਿੱਚ ਹੀ ਇਹ ਟੂਰਨਾਮੈਂਟ ਸ਼ੁਰੂ ਹੋਣ ਜਾ ਰਿਹਾ, ਜਿਸ ਦੇ ਵਿੱਚ ਡਿਸਟ੍ਰਿਕਟ ਤੋਂ ਬਾਅਦ ਇਹਨਾਂ ਬੱਚਿਆਂ ਨੂੰ ਸਟੇਟ ਵਾਸਤੇ ਅੱਗੇ ਲੈ ਭੇਜਿਆ ਜਾਏਗਾ।
ਅ, ਨਮਸਕਾਰ, ਸਤਿ ਸ਼੍ਰੀ ਅਕਾਲ ਸਰ। ਅਸੀਂ ਬੱਚੇ ਲੈ ਕੇ ਆਏ ਹੋਏ ਹਾਂ ਅੱਜ।
ਹਾਂ।
ਪਹਿਲਾਂ ਬਲਾਕ ਲੈਵਲ ਦੇ ਕੰਪੀਟੀਸ਼ਨ ਦੋ ਦਿਨ ਪਹਿਲਾਂ ਹੋਏ ਸੀਗੇ, ਜਿਨ੍ਹਾਂ ਵਿੱਚੋਂ ਬੱਚੇ ਨੇ ਪਹਿਲੀ ਪੋਜੀਸ਼ਨ ਪ੍ਰਾਪਤ ਕੀਤੀ। ਅੱਜ ਉਸ ਬੱਚਿਆਂ ਦਾ ਮੁਕਾਬਲਾ ਹੋਣ ਜਾ ਰਿਹਾ ਤੇ ਜ਼ਿਲ੍ਹੇ ਵਿੱਚ ਜਿਹੜੇ ਸਿਲੈਕਟ ਹੋਣਗੇ, ਗੋਲਡ ਮੈਡਲ ਪ੍ਰਾਪਤ ਕਰਨਗੇ, ਉਹ ਸਟੇਟ ਵਿੱਚ ਜਾਣਗੇ। ਧੰਨਵਾਦ।
ਠੀਕ।
ਕਰਾਟੇ ਕੋਚ ਸਾਰਿਆਂ ਨੂੰ ਨਿੱਘੀ ਜੀ ਆਇਆਂ। ਇਹ ਜਿਹੜਾ ਟੂਰਨਾਮੈਂਟ ਆ, ਇਹ ਰਾਣੀ ਲక్ష్ਮੀ ਆਤਮ ਸੁਰੱਖਿਆ ਟੂਰਨਾਮੈਂਟ ਜਿਹੜਾ ਇਹ ਕਰਾਟਿਆਂ ਦਾ, ਇਹ ਪਹਿਲੇ ਬਲਾਕ ਲੈਵਲ ਤੇ ਹੋਇਆ ਔਰ ਜਿਹੜੇ ਬੱਚੇ ਬਲਾਕ ਲੈਵਲ ਤੇ ਫਸਟ ਆਏ, ਉਹਨਾਂ ਨੂੰ ਹੁਣ ਡਿਸਟ੍ਰਿਕਟ ਲੈਵਲ ਤੇ ਇਹ ਜਿਹੜਾ ਟੂਰਨਾਮੈਂਟ ਅੱਜ ਸ਼ੁਰੂ ਹੋ ਰਿਹਾ। ਔਰ ਇਹਨਾਂ ਬੱਚਿਆਂ ਨੂੰ ਬਹੁਤ ਇਹ ਵਧਾਈ ਵਾਲੀ ਗੱਲ ਹੈ ਕਿ ਜਿਹੜੇ ਬੱਚੇ ਇਸ ਟੂਰਨਾਮੈਂਟ ਦੇ ਵਿੱਚੋਂ ਫਸਟ ਆਉਣਗੇ, ਉਹਨਾਂ ਨੂੰ ਅਸੀਂ ਨਗਦ ਰਾਸ਼ੀ ਜਿਹੜੀ ਆ ਉਹਨਾਂ ਦੇ ਅਕਾਊਂਟ ਦੇ ਵਿੱਚ ਹੀ ਪਾ ਦਿਆਂਗੇ। ਔਰ ਇਹ ਜਿਹੜੇ ਅਹ, ਉਹਨਾਂ ਦੇ ਅਧਿਆਪਕ ਸਾਹਿਬਾਨ ਨੇ, ਉਹਨਾਂ ਦੇ ਅਕਾਊਂਟ ਜਿਹੜੇ ਆ ਉਹ ਸਾਨੂੰ ਬਿਲਕੁਲ ਕਰੈਕਟ ਹੋਣੇ ਚਾਹੀਦੇ ਆ, ਕਿਉਂਕਿ ਇਹਨਾਂ ਬੱਚਿਆਂ ਦੇ ਸਿੱਧੇ ਅਕਾਊਂਟ ਦੇ ਵਿੱਚ ਜਾਣਗੇ। ਔਰ ਅਸੀਂ ਇਹ ਜਿਹੜੀ ਨਗਦ ਰਾਸ਼ੀ ਆ, ਇਹ ਤਕਰੀਬਨ ਅਹ, ਛੇ ਹਜ਼ਾਰ ਰੁਪਇਆ ਫਸਟ ਨੂੰ ਦਿਆਂਗੇ, ਪੰਜ ਹਜ਼ਾਰ ਸੈਕੰਡ ਨੂੰ ਔਰ ਉਸ ਤੋਂ ਬਾਅਦ ਜਿਹੜੀ ਤੀਸਰੀ ਪੋਜੀਸ਼ਨ ਆ ਉਹਨੂੰ ਅੱਗੇ ਪੈਂਤੀ ਪੈਂਤੀ ਸੌ ਰੁਪਇਆ ਜਾਂ ਜਿੰਨਾ ਵੀ ਅੱਗੇ ਉਹਦੀ ਵੰਡ ਹੋਏਗੀ। ਔਰ ਸਾਰਿਆਂ ਨੂੰ ਇਹ ਬੜੀ ਵਧਾਈ ਦੀ ਗੱਲ ਹੈ। ਇਸ ਲਈ ਇਹ ਜਿਹੜਾ ਟੂਰਨਾਮੈਂਟ ਜਦੋਂ ਅਸੀਂ ਬਲਾਕ ਲੈਵਲ ਤੇ ਕਰਵਾਇਆ ਤੇ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਸਾਰੇ ਬਲਾਕ ਲੈਵਲ ਨੂੰ ਪਾਇਆ, ਤਾਂ ਕਿ ਇਹਨਾਂ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਰਿਫਰੈਸ਼ਮੈਂਟ ਵੀ ਦਿੱਤੀ ਜਾਵੇ ਔਰ ਜਦੋਂ ਜ਼ਿਲ੍ਹੇ ਦੇ ਵਿੱਚ ਵੀ ਆਉਣ ਤਾਂ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ। ਇਹ ਇਸ ਤੋਂ ਬਾਅਦ ਸਟੇਟ ਲੈਵਲ ਤੇ ਟੂਰਨਾਮੈਂਟ ਹੋਊਗਾ, ਉਹਦੇ ਵਿੱਚ ਤੁਹਾਨੂੰ ਬਕਾਇਦਾ ਜਿਹੜੀ ਇਸ ਤੋਂ ਵੀ ਜ਼ਿਆਦਾ ਨਗਦ ਰਾਸ਼ੀ ਮਿਲੂਗੀ।
ਤੇਜਾ ਜੀ ਨੂੰ ਬੇਨਤੀ ਕਰਦਾ ਕਿ ਉਹ ਬਾਊਟ ਨੂੰ ਸ਼ੁਰੂ ਕਰਾਉਣ।
Amit Kiran Jot Shahkot. Next fight Parveen Kaur Phillaur. Parveen Kaur red corner. Parveen Kaur Sarpanch, Parveen Kaur Phillaur. ਕਿਹੜਾ ਕਾਰਨਰ?
ਕੁੜੀ ਆਪਣੀ ਹੈ।
ਹੈ ਕੋਈ ਜਸਵੀਰ ਕੌਰ ਸ਼ਾਹਕੋਟ ਨਹੀਂ? ਬੁਲਾਓ ਯਾਰ, ਬਲੂ ਕਾਰਨਰ ਦੀ ਫਾਈਟ ਹੈ।
ਬੁਲਾਓ, ਹੈਗੀ ਕੁੜੀ ਰੈਡੀ ਆ?
Six six. Muskan Guraya one blue corner. Corner ਆ ਜਾਓ ਇੱਧਰ ਵੀ। ਰਵੀਨਾ, ਹੱਥ ਉੱਪਰ ਕਰੋ, ਆ ਜਾਓ ਇੱਧਰ। ਪ੍ਰਿਯੰਕਾ ਕੁਮਾਰ, ਪ੍ਰਿਯੰਕਾ ਕੁਮਾਰੀ ਕਰਤਾਰਪੁਰ, ਪ੍ਰਿਯੰਕਾ ਕੁਮਾਰੀ ਕਰਤਾਰਪੁਰ।
ਕਿੱਦਾਂ? ਇੱਕ ਮਿੰਟ ਰੁਕੋ।
ਪਰਫਾਰਮੈਂਸ।
ਇੱਧਰ ਦੇਖਿਓ ਮਾੜਾ ਜਿਹਾ।
ਤੇ ਸੁਰਿੰਦਰ ਕੁਮਾਰ, ਅੰਤਰਰਾਸ਼ਟਰੀ ਰੈਫਰੀ ਜੂਡੋ। ਸਿੰਘ ਰੰਧਾਵਾ ਜੀ, ਬੱਚੇ ਨੂੰ ਮੈਡਲ ਸੈਰਾਮਨੀ।
ਕਿਹੜੇ ਸਕੂਲ ਤੋਂ ਜੀ?
ਆ ਕਿਸ਼ਨਗੜ੍ਹ ਤੋਂ।
ਕਿਸ਼ਨਗੜ੍ਹ ਤੋਂ, ਹਾਂਜੀ। ਕਿੱਦਾਂ ਤੇ ਕਰਾਟਿਆਂ ਦੇ ਸਟੂਡੈਂਟ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਕਿਹੜੀ ਕਲਾਸ ਦੇ?
Six to eight.
Six to eight.
ਹਾਂਜੀ।
ਕੀ ਲੱਗ ਰਿਹਾ ਤੁਹਾਨੂੰ ਬੱਚਿਆਂ ਦੀ ਫਾਈਟਾਂ ਦਾ ਦੇਖ ਕੇ ਜਾਂ ਇੱਥੇ ਦਾ ਸਿਸਟਮ ਦੇਖ ਕੇ ਕੀ ਲੱਗ ਰਿਹਾ?
ਫਾਈਟਸ ਦੇਖੋ, ਹੁਣ ਹੋਏਗਾ ਤਾਂ ਪਤਾ ਲੱਗੇਗਾ, ਕਿਉਂਕਿ ਸਿਕਸ ਟੂ ਏਟਥ ਤੱਕ ਤਾਂ ਹਜੇ ਤਾਂ ਆਇਆ ਹੀ ਨਹੀਂ ਬੱਚਿਆਂ ਦਾ।
ਠੀਕ ਹੈ। ਹਾਂਜੀ, ਇਹ ਕੀ ਕਹਿਣਾ ਚਾਹੁੰਦੇ ਤੁਸੀਂ? ਕਿਹੜੀ ਜਗ੍ਹਾ ਤੋਂ ਆਏ ਜੀ?
ਸਰ, ਮੈਂ ਪੁਨੀਆ ਸਕੂਲ ਤੋਂ ਆਇਆ ਜੀ।
ਹਾਂਜੀ।
ਇਹ ਸ਼ਾਹਕੋਟ ਦੇ ਵਿੱਚ ਪੈਂਦਾ ਸੀਨੀਅਰ ਸੈਕੰਡਰੀ ਸਕੂਲ ਪੁਨੀਆ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਉੱਥੇ ਕੋਚ ਆ, ਜਿੱਦਾਂ ਅਸੀਂ ਕਰਵਾ ਰਹੇ ਹਾਂ ਰਾਣੀ ਲక్ష్ਮੀ ਬਾਈ ਸਕੀਮ ਦੇ ਅੰਡਰ।
ਠੀਕ ਹੈ।
ਬਹੁਤ ਵਧੀਆ ਸਰਕਾਰ ਨੇ ਉਪਰਾਲਾ ਕੀਤਾ ਵਾ ਤੇ ਬੱਚਿਆਂ ਨੂੰ, ਲੜਕੀਆਂ ਲਈ ਗ੍ਰਾਂਟ ਆ ਰਹੀ ਆ ਤੇ ਉਹਨਾਂ ਨੂੰ ਸਿਖਾ ਰਹੇ ਆ।
ਅੱਛਾ ਜੀ। ਅੱਛਾ ਜੀ, ਇੱਥੇ ਇੱਥੇ ਦਾ ਕਿੱਦਾਂ ਲੱਗ ਰਿਹਾ ਤੁਹਾਨੂੰ ਸਿਸਟਮ?
ਤੇ ਅਸੀਂ ਬੱਚੇ ਲੈ ਕੇ ਆਏ ਹਾਂ ਜੀ। ਇੱਥੇ ਠੀਕ ਆ ਜੀ, ਜਿੰਨਾ ਕੁ ਕਰ ਸਕਦੇ ਸਰਕਾਰ, ਵਧੀਆ ਚੱਲ ਰਿਹਾ ਵਾ, ਪਰ ਥੋੜ੍ਹਾ ਜਿਹਾ ਬੱਚਿਆਂ ਦੀ ਰਿਫਰੈਸ਼ਮੈਂਟ ਦਾ ਕਰਨਾ ਚਾਹੀਦਾ ਇਹਨਾਂ ਨੂੰ।
ਬੋਲਣਾ ਚਾਹੁੰਦੇ, ਕਿਹੜੀ ਜਗ੍ਹਾ ਤੋਂ ਆਏ?
ਗ੍ਰਾਮ ਵਨ ਬਲਾਕ ਤੋਂ।
ਅੱਛਾ ਜੀ।
ਹਾਂਜੀ।
ਹਾਂਜੀ ਸਰ, ਕੀ
ਸਰ, ਜਿਸ ਤਰ੍ਹਾਂ ਸਾਨੂੰ ਤੇ ਬਹੁਤ ਵੇਲੇ ਸਿਰ ਬੁਲਾ ਲਿਆ ਗਿਆ ਸੀ, ਅਸੀਂ ਸਾਢੇ ਨੌ ਵਜੇ ਦੇ ਬੈਠੇ ਹਾਂ।
ਤੁਹਾਡਾ ਸ਼ੁਭ ਨਾਮ?
ਕਸ਼ਮੀਰ ਲਾਲ ਜੱਸੜ।
ਠੀਕ ਹੈ।
ਮੈਂ ਇਹੀ ਕਹਿਣਾ ਚਾਹੁੰਦਾ ਸੀਨੀਅਰ ਅਧਿਆਪਕ ਹੋਣ ਦੇ ਨਾਤੇ ਕਿ ਜਿਹੜੇ ਕੰਪੀਟੀਸ਼ਨ ਵੀ ਆ ਸਮੇਂ ਦੇ ਅਨੁਸਾਰ ਹੋਣ, ਕਿਉਂਕਿ ਸਮਾਂ ਜਿਹੜਾ ਕਿ ਪੇਪਰਾਂ ਦੀਆਂ ਡਿਊਟੀਆਂ ਆ, ਬੱਚਿਆਂ ਦਾ ਜਿਹੜਾ ਸੈਸ਼ਨ the and ਆ, ਕਿਉਂਕਿ ਅੱਜ ਦਸਵੀਂ ਦੇ ਬੱਚੇ ਆਉਣਗੇ, ਤੇਰਾਂ ਨੂੰ ਇਹਨਾਂ ਦੇ ਪੇਪਰ ਆ, ਕਿ ਥੋੜ੍ਹਾ ਜਿਹੜਾ ਆ ਕਿ ਚੰਗਾ ਹੀ ਪ੍ਰਬੰਧ ਹੋਵੇ, ਬੈਠਣ ਦਾ ਹੋਵੇ, ਰਿਫਰੈਸ਼ਮੈਂਟ ਬੱਚਿਆਂ ਤੇ ਟੀਚਰਾਂ ਨੂੰ ਵੀ ਥੋੜ੍ਹੀ ਬਹੁਤੀ ਹੋਣੀ ਚਾਹੀਦੀ ਆ।
ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਜਿਹੜਾ ਜਿਹੜੀ ਗ੍ਰਾਂਟ ਆਉਂਦੀ ਹੈ ਉਹ ਟਾਈਮ ਸਿਰ ਨਹੀਂ ਆ ਰਹੀ, ਪੇਪਰਾਂ ਦੇ ਦਿਨਾਂ ਚ ਆਉਂਦੀ?
ਤਾਂ ਹਾਂਜੀ ਸਰ, ਗ੍ਰਾਂਟਾਂ ਜਿਹੜੀਆਂ ਲੇਟ ਆ ਕਾਫੀ, ਜਿਹੜਾ ਟੀਚਰਾਂ ਨੂੰ ਵੀ ਇਸ ਵਾਰ ਜਿਹੜਾ ਇਸ ਸੈਸ਼ਨ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜਿਹੜੀ ਜਿਹੜੀ ਬੱਚਿਆਂ ਦੀ ਪੜ੍ਹਾਈ ਆ, ਉਹ ਵੀ ਜਿਹੜੀ ਆ ਕਾਫੀ ਜਿਹੜੀ ਪਛੜੀ ਆ।